ਬਿਲਡਿੰਗ ਬਣ ਰਹੀ ਸੀ ਜੀ, ਪੁਰਾਣੀ ਬਿਲਡਿੰਗ ਦੇ ਉੱਪਰ ਰੈਨੋਵੇਸ਼ਨ ਚੱਲ ਰਹੀ ਸੀ।
ਹਾਂਜੀ।
ਤੇ ਉੱਪਰੋਂ ਇਹਦਾ ਵਿਊ ਦਰਬਾਰ ਸਾਹਿਬ ਦਾ ਬਣਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਸਿਕਿਉਰਿਟੀ ਦਾ, ਇਸ ਕਰਕੇ ਅਸੀਂ ਉੱਪਰਲੀ ਮੰਜ਼ਿਲ ਜਿਹੜੀ ਆ ਉਹ ਡੈਮੋਲੀਸ਼ਨ ਕਰ
ਤਾਂ ਸਰ, ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਜੀ ਇੱਥੇ?
ਇਹ ਹੈਗਾ 5-6 ਮੰਜ਼ਿਲਾ, 6 ਮੰਜ਼ਿਲਾ ਹੈਗਾ।
ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਸੀ?
ਇਹ ਮਹੀਨੇ 2 ਮਹੀਨੇ ਤੋਂ ਸ਼ਿਕਾਇਤ ਆ ਰਹੀ।
ਤੇ ਸਰ, ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ? ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਸ਼ਿਕਾਇਤ ਜਿਹੜੀ ਐਸਜੀਪੀਸੀ ਵੱਲੋਂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਦਿਖਾਈ ਦੇ ਰਿਹਾ ਜੀ।
ਨਹੀਂ, ਕਹੋ ਪਹਿਲੇ ਬੰਦ ਕਰ ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਇਹਨਾਂ ਦਾ, ਕੰਮ ਬੰਦ ਹੀ ਸੀਗਾ ਉਹ ਹੁਣ।
ਹਾਂਜੀ ਸਰ, ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ।
ਨਹੀਂ ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਥੋੜ੍ਹਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ ਵਾਰੀ ਇੱਕੋ ਥਾਂ 'ਤੇ ਨਹੀਂ ਆਇਆ ਜਾਂਦਾ। ਬਾਕੀ ਇੱਥੇ ਕੰਮ ਬੰਦ ਕਰਵਾਇਆ ਹੋਇਆ ਸੀ ਤੇ ਹੁਣ ਅਸੀਂ ਡੈਮੋਲੀਸ਼ਨ ਕਰ ਰਹੇ ਬਸ।
ਤਾਂ ਸਰ, ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ?
ਤੁਹਾਨੂੰ thank you. ਆ ਨਹੀਂ, ਦੇ ਰਹੇ, ਲਿਖ ਕੇ ਦੇ ਰਹੇ।
ਅੱਛਾ ਜੀ, ਤੇ ਬਿਲਡਿੰਗ ਕਿਹਨਾਂ ਦੀ ਜੀ ਇਹ?
ਬਿਲਡਿੰਗ ਮੈਨੂੰ ਨਹੀਂ ਪਤਾ।
ਤਾਂ ਕੋਈ ਇੱਥੇ ਪਹੁੰਚਿਆ ਸਵੇਰ ਦਾ ਕੋਈ, ਜਿਸ ਤਰ੍ਹਾਂ ਕਾਰਵਾਈ ਚੱਲ ਰਹੀ ਹੈ, ਕੋਈ ਪਹੁੰਚਿਆ ਹੁਣ ਤੱਕ ਹੋਟਲ ਦਾ ਮਾਲਕ ਤੁਹਾਡੇ ਕੋਲ?
ਹਾਂ, ਆਏ ਆ, ਕੋਈ ਕੰਸਰਨਡ ਬੰਦੇ ਆਏ ਹੋਏ ਆ।
ਅੱਛਾ ਜੀ, ਤੇ ਕੀ ਕਿਹਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਤੁਹਾਡੇ ਨਾਲ ਕੀ ਗੱਲਬਾਤ ਹੋਈ?
ਕੁਝ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ, ਬਸ ਬੈਠੇ ਹੋ ਵੀ ਬੈਠੇ ਸੀ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਸਾਹਿਬ ਦੀ ਲੋਕੇਸ਼ਨ ਦਿਖਾਈ,
ਹਾਂ, ਚਲਦੀ ਰਹਿੰਦੀ ਹੈ ਜੀ ਕਾਰਵਾਈ, ਕਾਰਵਾਈ ਚਲਦੀ ਰਹਿੰਦੀ ਹੈ ਜੀ। ਉਹ ਜਿੱਦਾਂ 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 ਕੋਈ ਆਉਂਦਾ ਉੱਦਾਂ ਦਾ ਕਰ।
ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ, ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ।
ਨਹੀਂ, ਉਹਦੇ ਪਿੱਛੇ ਕਈ ਕਾਰਨ ਹੈਗੇ ਜੀ, ਸਾਡੇ ਕੋਲ ਸਟਾਫ ਦੀ ਵੀ ਕਮੀ।
ਭਾਈ, ਉਹਦੇ ਨਾਲ ਵੀ ਇੱਕ building
Thank you ਜੀ, thank
ਸਰ, ਉਹਦੇ ਨਾਲ ਇੱਕ ਹੋਰ ਬਿਲਡਿੰਗ
ਤਿਆਰ ਵਾ, ਉਹਦੇ ਤੇ
you ਜੀ, thank you.
ਤਿਆਰ ਹੋ ਰਹੀ ਹੈ ਜੀ, ਉਹਨੂੰ ਵੀ ਢਾਇਆ
ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ?
ਹਾਂ ਜੀ, ਉਹਦੇ ਤੇ ਵੀ ਕਰਾਂਗੇ ਜੀ ਕਾਰਵਾਈ।
ਜਾਏਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ? ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ?
ਨਹੀਂ, ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ, ਕੰਟੀਨਿਊ ਚੱਲਦੀ ਰਹਿੰਦੀ।
ਪਰ ਹੁਣ ਤੇ ਆਇਓ ਨਾਲ ਲੱਗਦੇ ਹੱਥ ਉੱਤੇ ਵੀ ਕਰ ਦਿਓ ਜੀ।
ਹਾਂ, ਉਹ ਵੀ ਕਰਕੇ ਜਾਵਾਂਗੇ, ਕਰਕੇ ਜਾਵਾਂਗੇ।
ਹੋਰ ਤੇ ਟੀਮ ਆਈ।
ਠੀਕ ਹੈ, thank you. Building ਬਣ ਰਹੀ ਸੀ ਜੀ, ਪੁਰਾਣੀ ਬਿਲਡਿੰਗ ਦੇ ਉੱਪਰ ਰੈਨੋਵੇਸ਼ਨ ਚੱਲ ਰਹੀ ਸੀ।
ਹਾਂਜੀ
ਤੇ ਉੱਪਰੋਂ ਇਹਦਾ ਵਿਊ ਦਰਬਾਰ ਸਾਹਿਬ ਦਾ ਬਣਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਸਿਕਿਉਰਿਟੀ ਦਾ, ਇਸ ਕਰਕੇ ਅਸੀਂ ਉੱਪਰਲੀ ਮੰਜ਼ਿਲ ਜਿਹੜੀ ਆ ਉਹ ਡੈਮੋਲੀਸ਼ਨ ਕਰ ਰਹੇ।
ਤਾਂ ਸਰ, ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਜੀ ਇੱਥੇ?
ਇਹ ਹੈਗਾ 5-6 ਮੰਜ਼ਿਲਾ, 6 ਮੰਜ਼ਿਲਾ ਹੈਗਾ।
ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਸੀ?
ਇਹ ਮਹੀਨੇ 2 ਮਹੀਨੇ ਤੋਂ ਸ਼ਿਕਾਇਤ ਆ ਰਹੀ।
ਤੇ ਸਰ, ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ? ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਸ਼ਿਕਾਇਤ ਜਿਹੜੀ ਐਸਜੀਪੀਸੀ ਵੱਲੋਂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਦਿਖਾਈ ਦੇ ਰਿਹਾ ਜੀ।
ਨਹੀਂ, ਕਹੋ ਪਹਿਲੇ ਬੰਦ ਕਰ ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਇਹਨਾਂ ਦਾ, ਕੰਮ ਬੰਦ ਹੀ ਸੀਗਾ ਉਹ ਹੁਣ।
ਹਾਂਜੀ ਸਰ, ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ।
ਨਹੀਂ ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਥੋੜ੍ਹਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ ਵਾਰੀ ਇੱਕੋ ਥਾਂ 'ਤੇ ਨਹੀਂ ਆਇਆ ਜਾਂਦਾ। ਬਾਕੀ ਇੱਥੇ ਕੰਮ ਬੰਦ ਕਰਵਾਇਆ ਹੋਇਆ ਸੀ ਤੇ ਹੁਣ ਅਸੀਂ ਡੈਮੋਲੀਸ਼ਨ ਕਰ ਰਹੇ।
ਤਾਂ ਸਰ, ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ?
ਬਸ ਤੁਹਾਨੂੰ thank you. ਆ ਨਹੀਂ, ਦੇ ਰਹੇ, ਲਿਖ ਕੇ ਦੇ ਰਹੇ।
ਅੱਛਾ ਜੀ, ਤੇ ਬਿਲਡਿੰਗ ਕਿਹਨਾਂ ਦੀ ਜੀ ਇਹ?
ਬਿਲਡਿੰਗ ਮੈਨੂੰ ਨਹੀਂ ਪਤਾ।
ਤਾਂ ਕੋਈ ਇੱਥੇ ਪਹੁੰਚਿਆ ਸਵੇਰ ਦਾ ਕੋਈ, ਜਿਸ ਤਰ੍ਹਾਂ ਕਾਰਵਾਈ ਚੱਲ ਰਹੀ ਹੈ, ਕੋਈ ਪਹੁੰਚਿਆ ਹੁਣ ਤੱਕ ਹੋਟਲ ਦਾ ਮਾਲਕ ਤੁਹਾਡੇ ਕੋਲ?
ਹਾਂ, ਆਏ ਆ, ਕੋਈ ਕੰਸਰਨਡ ਬੰਦੇ ਆਏ ਹੋਏ ਆ।
ਅੱਛਾ ਜੀ, ਤੇ ਕੀ ਕਿਹਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਤੁਹਾਡੇ ਨਾਲ ਕੀ ਗੱਲਬਾਤ ਹੋਈ?
ਕੁਝ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ, ਬਸ ਬੈਠੇ ਹੋ ਵੀ ਬੈਠੇ ਸੀ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਸਾਹਿਬ ਦੀ ਲੋਕੇਸ਼ਨ ਦਿਖਾਈ,
ਹਾਂ, ਚਲਦੀ ਰਹਿੰਦੀ ਹੈ ਜੀ ਕਾਰਵਾਈ, ਕਾਰਵਾਈ ਚਲਦੀ ਰਹਿੰਦੀ ਹੈ ਜੀ। ਉਹ ਜਿੱਦਾਂ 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 ਕੋਈ ਆਉਂਦਾ ਉੱਦਾਂ ਦਾ ਕਰ।
ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ, ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ।
ਨਹੀਂ, ਉਹਦੇ ਪਿੱਛੇ ਕਈ ਕਾਰਨ ਹੈਗੇ ਜੀ, ਸਾਡੇ ਕੋਲ ਸਟਾਫ ਦੀ ਵੀ ਕਮੀ।
ਭਾਈ, ਉਹਦੇ ਨਾਲ ਵੀ ਇੱਕ
thank you ਜੀ।
ਸਰ, ਉਹਦੇ ਨਾਲ ਇੱਕ ਹੋਰ ਬਿਲਡਿੰਗ
ਤਿਆਰ ਵਾ, ਉਹਦੇ ਤੇ
Thank you ਜੀ, thank you.
ਤਿਆਰ ਹੋ ਰਹੀ ਹੈ ਜੀ, ਉਹਨੂੰ ਵੀ ਢਾਇਆ
ਕਾਰਵਾਈ ਕਿਉਂ ਨਹੀਂ ਕੀਤੀ
ਹਾਂ ਜੀ, ਉਹਦੇ ਤੇ ਵੀ ਕਰਾਂਗੇ ਜੀ ਕਾਰਵਾਈ।
ਜਾਏਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ? ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ?
ਨਹੀਂ, ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ, ਕੰਟੀਨਿਊ ਚੱਲਦੀ ਰਹਿੰਦੀ।
ਪਰ ਹੁਣ ਤੇ ਆਇਓ ਨਾਲ ਲੱਗਦੇ ਹੱਥ ਉੱਤੇ ਵੀ ਕਰ ਦਿਓ ਜੀ।
ਹਾਂ, ਉਹ ਵੀ ਕਰਕੇ ਜਾਵਾਂਗੇ, ਕਰਕੇ ਜਾਵਾਂਗੇ।
ਹੋਰ ਤੇ ਟੀਮ ਆਈ।
ਠੀਕ, thank you. ਕੰਮ ਬੰਦ ਕਰਵਾਇਆ ਹੋਇਆ ਸੀ, ਥੋੜ੍ਹਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ ਵਾਰੀ ਇੱਕੋ ਥਾਂ ਤੇ ਨਹੀਂ ਆਇਆ ਜਾਂਦਾ। ਬਾਕੀ ਇੱਥੇ ਕੰਮ ਬੰਦ ਕਰਵਾਇਆ ਹੋਇਆ ਸੀ ਤੇ ਹੁਣ ਅਸੀਂ ਡੈਮੋਲੀਸ਼ਨ ਕਰ ਰਹੇ ਹਾਂ।
ਤਾਂ ਸਰ, ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ?
ਤੁਹਾਨੂੰ thank you. ਆ ਨਹੀਂ, ਦੇ ਦੇ ਰਹੇ, ਲਿਖ ਕੇ ਦੇ ਰਹੇ।
ਅੱਛਾ ਜੀ, ਤੇ ਬਿਲਡਿੰਗ ਕਿਹਨਾਂ ਦੀ ਜੀ ਇਹ?
ਬਿਲਡਿੰਗ ਮੈਨੂੰ ਨਹੀਂ ਪਤਾ।
ਤਾਂ ਕੋਈ ਇੱਥੇ ਪਹੁੰਚਿਆ ਸਵੇਰ ਦਾ ਕੋਈ, ਜਿਸ ਤਰ੍ਹਾਂ ਕਾਰਵਾਈ ਚੱਲ ਰਹੀ ਹੈ, ਕੋਈ ਪਹੁੰਚਿਆ ਹੁਣ ਤੱਕ ਹੋਟਲ ਦਾ ਮਾਲਕ ਤੁਹਾਡੇ ਕੋਲ?
ਹਾਂ, ਆਏ ਆ, ਕੋਈ ਕੰਸਰਨਡ ਬੰਦੇ ਆਏ ਹੋਏ ਆ।
ਅੱਛਾ ਜੀ, ਤੇ ਕੀ ਕਿਹਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਤੁਹਾਡੇ ਨਾਲ ਕੀ ਗੱਲਬਾਤ ਹੋਈ?
ਕੁਝ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ, ਬਸ ਬੈਠੇ, ਉਹ ਵੀ ਬੈਠੇ ਸੀ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਸਾਹਿਬ ਦੀ ਲੋਕੇਸ਼ਨ ਦਿਖਾਈ,
ਹਾਂ, ਚਲਦੀ ਰਹਿੰਦੀ ਹੈ ਜੀ ਕਾਰਵਾਈ, ਕਾਰਵਾਈ ਚਲਦੀ ਰਹਿੰਦੀ ਹੈ ਜੀ। ਉਹ ਜਿੱਦਾਂ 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 ਕੋਈ ਆਉਂਦਾ, ਉੱਦਾਂ ਉੱਦਾਂ ਕਰ।
ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ, ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ।
ਨਹੀਂ, ਉਹਦੇ ਪਿੱਛੇ ਕਈ ਕਾਰਨ ਹੈਗੇ ਜੀ, ਸਾਡੇ ਕੋਲ ਸਟਾਫ ਦੀ ਵੀ ਕਮੀ।
ਭਾਈ, ਉਹਦੇ ਨਾਲ ਵੀ ਇੱਕ building
Thank you ਜੀ।
ਸਰ, ਉਹਦੇ ਨਾਲ ਇੱਕ ਹੋਰ
Thank
ਤਿਆਰ ਵਾ,
ਬਿਲਡਿੰਗ
you ਜੀ, thank you.
ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ
ਤਿਆਰ ਹੋ ਰਹੀ ਹੈ ਜੀ, ਉਹਨੂੰ ਵੀ ਢਾਇਆ ਜਾਏਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਹਾਂ ਜੀ, ਉਹਦੇ ਤੇ ਵੀ ਕਰਾਂਗੇ ਜੀ ਕਾਰਵਾਈ।
ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ?
ਨਹੀਂ, ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ, ਕੰਟੀਨਿਊ ਚੱਲਦੀ ਰਹਿੰਦੀ।
ਪਰ ਹੁਣ ਤੇ ਆਇਓ ਨਾਲ ਲੱਗਦੇ ਹੱਥ ਉੱਤੇ ਵੀ ਕਰ ਦਿਓ ਜੀ।
ਹਾਂ, ਉਹ ਵੀ ਕਰਕੇ ਜਾਵਾਂਗੇ, ਕਰਕੇ ਜਾਵਾਂਗੇ।
ਹੋਰ ਤੇ ਟੀਮ ਆਈ।
ਠੀਕ, thank you.